ਓਪਰੇਸ਼ਨ ਕਾਸੋ ਤਹਿਤ ਪੁਲਸ ਨੇ ਰੇਲਵੇ ਸਟੇਸ਼ਨ ਤੇ ਕੀਤੀ ਚੈਕਿੰਗ, ਸਾਰੇ ਜ਼ਿਲ੍ਹੇ 'ਚ ਵਧਾਈ ਚੌਕਸੀ, ਮਾੜੇ ਅਨਸਰਾਂ ਨੂੰ ਫੜਨ ਲਈ ਜ਼ਿਲ੍ਹੇ ਭਰ 'ਚ ਚਲਾਏ ਜਾ ਰਹੇ ਸਰਚ ਆਪਰੇਸ਼ਨ। ਜੰਮੂ ਕਸ਼ਮੀਰ 'ਚ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਪੰਜਾਬ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ, ਜਿਸ ਦੇ ਚੱਲਦੇ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਚੌਕਸੀ ਵਧਾ ਦਿੱਤੀ ਗਈ ਹੈ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੀ ਸਰਹੱਦਾਂ ਤੇ ਵਾਹਨਾਂ ਦੀ ਬਾਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਜੇਕਰ ਗੱਲ ਪਠਾਨਕੋਟ ਸ਼ਹਿਰ ਦੀ ਕਰੀਏ ਤਾਂ ਪਠਾਨਕੋਟ ਵਿਖੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਚੱਲਦੇ ਅੱਜ ਪਠਾਨਕੋਟ ਵਿਖੇ ਓਪਰੇਸ਼ਨ ਕਾਸੋ ਤਹਿਤ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਤੇ ਸਰਚ ਆਪਰੇਸ਼ਨ ਚਲਾ ਲੋਕਾਂ ਦੇ ਸਮਾਨ ਦੀ ਤਲਾਸ਼ੀ ਲਈ ਗਈ ਅਤੇ ਸ਼ੱਕੀ ਲੋਕਾਂ ਤੋਂ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਓਪਰੇਸ਼ਨ ਕਾਸੋ ਤਹਿਤ ਉਹਨਾਂ ਵੱਲੋਂ ਇਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਅਤੇ ਪਿਛਲੇ ਦਿਨੀਂ ਲਮੀਨੀ ਇਲਾਕੇ ਵਿਖੇ ਘਰਾਂ ਦੀ ਤਲਾਸ਼ੀ ਲਈ ਗਈ ਸੀ, ਜਿੱਥੇ ਨਜਾਇਜ਼ ਸ਼ਰਾਬ ਦੇ ਤਿੰਨ ਮਾਮਲੇ ਸਾਹਮਣੇ ਆਏ ਸਨ ਅਤੇ ਅੱਜ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਮਾੜਾ ਅਨਸਰ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ ਅਤੇ ਪੰਜਾਬ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਈ ਜਾ ਸਕੇ।
ਇਹ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਕੱਲ੍ਹ ਵੀ ਆਪਾਂ ਕੈਸੋ ਆਪਰੇਸ਼ਨ ਕੀਤਾ ਸੀ ਲਮੀਨੀ ਦੇ ਏਰੀਏ 'ਚ ਤੇ ਉਹਦੇ ਬਾਅਦ ਆਪਾਂ ਸ਼ਹਿਰ ਦੇ ਅਲੱਗ-ਅਲੱਗ ਏਰੀਆਜ਼ 'ਚ ਜਿਹੜੀ ਚੈਕਿੰਗ ਵੀ ਕੀਤੀ ਸੀ। ਉਹਦੇ ਬਾਅਦ ਤਿੰਨ ਮੁਕੱਦਮੇ ਆਪਾਂ ਦਰਜ ਵੀ ਕੀਤੇ ਸੀ ਐਕਸਾਈਜ਼ ਦੇ ਸਿਟੀ ਦੇ ਏਰੀਏ 'ਚ। ਅੱਜ, ਸੌਰੀ, ਫੇਰ ਆਪਾਂ ਇੱਕ ਕੈਸੋ ਆਪਰੇਸ਼ਨ ਰੇਲਵੇ ਸਟੇਸ਼ਨ ਤੇ ਕਰ ਰਹੇ ਹਾਂ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ 1 ਵੀ ਇੱਥੇ ਸ਼ਾਮਲ ਹੈ ਇਸ ਪੂਰੀ ਇਹ 'ਚ, ਨਾਲ ਚੌਂਕੀ ਇੰਚਾਰਜ ਬੱਸ ਸਟੈਂਡ ਵੀ ਹੈ। ਤੇ ਅੱਜ ਆਪਾਂ ਬੱਸ ਸਟੈਂਡ ਵੀ ਕੀਤਾ ਹੈ ਤੇ ਅੱਜ ਰੇਲਵੇ ਸਟੇਸ਼ਨ ਵੀ ਚੈੱਕ ਕੀਤਾ। ਇਸੇ ਤਰੀਕੇ ਨਾਲ ਪਠਾਨਕੋਟ ਦੇ ਅਲੱਗ-ਅਲੱਗ ਏਰੀਆਜ਼ 'ਚ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਤੇ ਕੈਸੋ ਆਪਰੇਸ਼ਨ ਦਾ ਮੇਨ ਏਮ ਇਹੀ ਹੈ ਕਿ ਵੀ ਕਿਤੇ ਵੀ ਕੋਈ ਡਰੱਗਸ ਜਾਂ ਨਾਰਕੋਟਿਕਸ ਅਗਰ ਕਿਤੇ ਕੋਈ ਵੇਚ ਰਿਹਾ ਹੈ ਜਾਂ ਕੋਈ ਸ਼ੱਕੀ ਸਾਨੂੰ ਬੰਦਾ ਇਸ ਤਰ੍ਹਾਂ ਦਾ ਲੱਭ ਰਿਹਾ ਜਾਂ ਹੋਰ ਕੋਈ ਕ੍ਰਿਮੀਨਲ ਬੰਦਾ ਲੱਭ ਰਿਹਾ, ਉਹਨੂੰ ਪੁੱਛਗਿੱਛ ਕਰੀਏ, ਉਹਦੀ ਚੈਕਿੰਗ ਕਰੀਏ ਤੇ ਅਗਰ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ, ਉੱਤੇ ਆਪਾਂ ਬਣਦਾ ਜਿਹੜਾ ਮੁਕੱਦਮਾ ਉਹ ਦਰਜ ਕਰੀਏ। ਤੇ ਇਸੇ ਦੇ ਮੱਦੇਨਜ਼ਰ ਇਹ ਪੂਰੇ ਡਿਸਟ੍ਰਿਕਟ 'ਚ ਜਿਹੜਾ ਕੈਸੋ ਆਪਰੇਸ਼ਨ ਅਲੱਗ-ਅਲੱਗ ਜਗ੍ਹਾ ਤੇ ਚੱਲ ਰਿਹਾ ਤੇ ਅੱਜ ਆਪਾਂ ਇੱਥੇ ਜਿਹੜੀ ਹੈ ਰੇਲਵੇ ਸਟੇਸ਼ਨ ਤੇ ਇਹਦੀ ਜਿਹੜੀ ਚੈਕਿੰਗ ਕੀਤੀ। ਇਨਪੁਟ ਕੋਈ ਖਾਸ ਨਹੀਂ ਹੈ। ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਡਰੱਗਸ ਦਾ ਜਿਹੜਾ ਇਸ਼ੂ ਕਾਫੀ ਜਿਹੜਾ ਉਹ ਚੱਲਿਆ ਮੀਡੀਆ 'ਚ ਵੀ, ਅਦਰਵਾਈਜ਼ ਵੀ, ਤੇ ਇੱਕ ਕੌਸ਼ਨ ਦੇ ਤੌਰ ਤੇ ਆਪਾਂ ਬੇਸਿਕਲੀ ਇਹ ਕਰ ਰਹੇ ਹਾਂ ਤੇ ਅਦਰਵਾਈਜ਼ ਅੱਗੇ ਵੀ ਆਪਾਂ ਕਰਨਾ ਹੈ। ਤੇ ਵੈਸੇ ਪਠਾਨਕੋਟ ਸਾਡਾ ਮੋਸਟਲੀ ਇਸ ਲਿਹਾਜ਼ ਤੋਂ ਪੀਸਫੁਲ ਹੈ ਤੇ ਪੁਲਿਸ ਕਾਫੀ ਪ੍ਰੋਐਕਟਿਵਲੀ ਇਹ 'ਚ ਕੰਮ ਕਰ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਜਿਹੜੇ ਆ ਉਹ ਬਹੁਤ ਜ਼ਿਆਦਾ ਇਹ 'ਚ ਖੁਦ ਇਨਵੋਲਵ ਰਹਿੰਦੇ ਆ ਇਸ ਟਾਈਪ ਦੇ ਆਪਰੇਸ਼ਨ 'ਚ ਤੇ ਉਹਨਾਂ ਦੀ ਡਾਇਰੈਕਸ਼ਨਸ ਤੇ ਜਿਹੜਾ ਉਹ ਇਸ ਤਰੀਕੇ ਦੇ ਆਪਰੇਸ਼ਨਸ ਆਪਾਂ ਡਿਸਟ੍ਰਿਕਟ 'ਚ ਕਰ ਰਹੇ ਹਾਂ।
ਨਾਲ ਲੱਗਦੀ ਤੇ ਜਿਹੜੀ ਪਠਾਨਕੋਟ ਵਿੱਚ
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ J&K 'ਚ ਰੀਸੈਂਟਲੀ ਮਲਟੀਪਲ ਟੈਰਰਿਸਟ ਅਟੈਕ ਹੋਏ ਆ, ਖਾਸ ਕਰ ਪੁੰਛ, ਰਜੌਰੀ ਤੇ ਅਖਨੂਰ ਤੇ ਥੱਲੇ ਵਾਲਾ ਜੰਮੂ ਵਾਲਾ ਏਰੀਆ, ਜਿਹੜਾ ਆਪਣਾ ਏਰੀਆ ਚਨਾਬ ਦੇ ਨਾਲ ਲੱਗਦਾ, ਇਹਨੂੰ ਆਪਾਂ ਕਹਿ ਸਕਦੇ ਹਾਂ, ਇਹ ਵਾਲਾ ਏਰੀਆ ਜਿਹੜਾ ਕਾਫੀ ਹੌਟ ਰਿਹਾ ਪਿਛਲੇ ਕੁਝ ਟਾਈਮ ਤੋਂ, ਖਾਸ ਕਰ ਡਿਸਟ੍ਰਿਕਟ ਰਜੌਰੀ ਤੇ ਉਹਦਾ ਥੱਲੇ ਵਾਲਾ ਏਰੀਆ। ਤੇ ਕੁਝ ਦਿਨਾਂ ਪਹਿਲੇ ਹੀ ਜਿਹੜਾ ਕਿ ਵੀ ਇੱਥੇ ਜਿਸ ਦਿਨ ਰਿਜ਼ਲਟ ਆਏ ਸੀ ਇਲੈਕਸ਼ਨ ਦੇ ਸੈਂਟਰਲ ਜਿਹੜੇ ਆਪਣੀ ਪਾਰਲੀਮੈਂਟ ਦੇ ਹੋਏ ਸੀ, ਉਸ ਦਿਨ ਵੀ ਟੈਰਰਿਸਟ ਅਟੈਕ ਇੱਕ ਹੋ ਗਿਆ ਸੀ। ਤੇ ਇਸ ਲਈ ਇਹ ਬੜਾ ਹੀ ਸੀਰੀਅਸ ਮੁੱਦਾ ਹੈ, ਕਿਉਂਕਿ ਪਠਾਨਕੋਟ ਜਿਹੜਾ ਉਹ J&K ਨਾਲ ਟੱਚ ਕਰਦਾ, ਖਾਸ ਕਰ ਜਿਹੜਾ ਨਦਰਨ ਪਾਰਟ ਹੈ ਪਠਾਨਕੋਟ ਦਾ। ਆਪਾਂ ਬਮਿਆਲ ਤੋਂ ਚੱਲੀਏ ਤੇ ਆ ਕੇ ਮਾਧਾਪੁਰ ਤੋਂ ਅੱਗੇ ਜਾ ਕੇ ਉੱਪਰ ਧਾਰ ਤੱਕ ਜਾਈਏ ਤੇ ਕਾਫੀ ਏਰੀਆ ਜਿਹੜਾ ਪਠਾਨਕੋਟ ਦਾ ਉਹ J&K state ਨਾਲ ਟੱਚ ਕਰਦਾ। ਤੇ ਇਸੇ ਲਈ ਸਾਨੂੰ ਇੱਥੇ ਸਤਰਕ ਰਹਿਣ ਦੀ ਲੋੜ ਹੈ। ਤੇ ਆਪਾਂ ਇਸੇ ਕਾਰਨ ਜਿਹੜੀਆਂ ਮਲਟੀਪਲ QRTs, ਜਿਹੜੇ ਸੈਕਿੰਡ ਲਾਈਨ ਡਿਫੈਂਸ ਦੇ ਨਾਕੇ, ਇੰਟਰ ਡਿਸਟ੍ਰਿਕਟ ਨਾਕੇ, inter district patrolling, joint checking with J&K Police, otherwise ਇਸ ਤੋਂ ਇਲਾਵਾ ਹੋਰ ਵੀ ਜਿਹੜੀ ਰੇਡਸ ਵਗੈਰਾ ਆਪਾਂ ਬਾਰਡਰ ਦੇ ਏਰੀਏ 'ਚ ਜਿਹੜਾ J&K ਨਾਲ ਲੱਗਦਾ ਉਹ 'ਚ ਕਰਦੇ ਰਹੀਦਾ। ਤੇ ਤਾਂ ਕਿ ਜਿਹੜਾ ਇਸ ਚੀਜ਼ ਤੋਂ ਆਪਾਂ ਜਿਹੜਾ ਥੋੜਾ ਅਲਰਟ ਵੀ ਰਹਿ ਰਹੇ ਹਾਂ ਤੇ ਨਾਲ ਇਸ ਤਰੀਕੇ ਦਾ ਅਗਰ ਕੋਈ ਹਾਦਸਾ ਪਠਾਨਕੋਟ 'ਚ ਨਾ ਹੋਵੇ, ਇਸੇ ਲਈ ਆਪਾਂ ਇਹ ਜਿਹੜੀ ਸਾਰੀ ਡਰਿਲਸ ਆਪਾਂ ਕਰਦੇ ਰਹੀਦਾ। ਨਹੀਂ, ਹੁਣ ਉਹ ਮੇਰੇ ਇਨਫੋਰਮੇਸ਼ਨ 'ਚ ਆਈ ਸੀ ਗੱਲ ਕਿ ਵੀ ਕੋਈ ਨੋਟ ਮਿਲਿਆ ਉੱਥੋਂ 100 ਰੁਪਏ ਦਾ ਪਾਕਿਸਤਾਨੀ, ਤੇ ਆਪਾਂ ਉਹਦੀ ਜਿਹੜੀ ਆ ਉਹ ਗਹਿਨ ਚੈਕਿੰਗ ਕੀਤੀ ਹੈ, ਉੱਥੇ ਕਰਵਾਈ ਹੈ। ਹੁਣ SHO division number 2 ਵੀ ਉੱਥੇ ਗਏ ਸੀ ਤੇ ਹਾਲੇ ਤੱਕ ਕੋਈ ਆਪਾਂ ਨੂੰ ਕੋਈ ਇਸ ਤਰੀਕੇ ਦੀ ਕੋਈ ਲੀਡ ਨਹੀਂ ਮਿਲੀ ਹੈ। ਬਾਕੀ ਬਰਫਾਨੀ ਮੰਦਿਰ ਇਸ ਤਰ੍ਹਾਂ ਦਾ ਏਰੀਆ ਜਿੱਥੇ ਆਉਂਦੇ ਜਾਂਦੇ ਟੂਰਿਸਟ ਕਾਫੀ ਰੁਕਦੇ ਆ, ਕਾਫੀ ਗੱਡੀਆਂ ਰੁਕਦੀ ਹੈ ਤੇ ਉਹਨੂੰ ਆਪਾਂ ਵੀਡੀਓਜ਼ ਦੀ ਗਹਿਨ ਚੈਕਿੰਗ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਸਾਨੂੰ ਕੋਈ ਸ਼ੱਕੀ ਚੀਜ਼ ਲੱਭ ਜੇ ਤੇ ਅਦਰਵਾਈਜ਼ ਜੋ ਵੀ ਇਹਦੇ ਉੱਪਰ ਲੇਟੈਸਟ ਅਪਡੇਟ ਹੋਏਗੀ, ਤੁਹਾਨੂੰ ਦੱਸ ਦਿੱਤੀ ਜਾਏਗੀ। ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਵੀ ਉਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣਾ ਪੁਲਿਸ ਤੇ ਭਰੋਸਾ ਕਰਨ ਕਿ ਪੁਲਿਸ ਉਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ ਤੇ ਆਪਾਂ ਬਿਲਕੁਲ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਸ਼ਹਿਰ 'ਚ ਨਹੀਂ ਹੋਣ ਦੇਵਾਂਗੇ ਜਿਹੜੀ ਕ੍ਰਿਮੀਨਲ ਨੇਚਰ ਦੀ ਹੈ ਜਾਂ ਜਿਹੜੀ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੀ ਹੈ, ਤੇ ਪੰਜਾਬ ਪੁਲਿਸ ਉਹਨਾਂ ਨਾਲ ਹਮੇਸ਼ਾ ਖੜੀ ਹੈ।